ਹਾਂ, ਲੈ ਵੀ, ਲੈ ਪੁੱਤਰ, ਇਹਨੂੰ ਤੋੜ। Very good. ਇਹ ਤੋੜ ਕੇ ਦਿਖਾ। ਲੈ ਹੁਣ ਝਾੜੂ ਤੋੜ ਕੇ ਦਿਖਾ। ਸ਼ਾਬਾਸ਼। ਦੇਖਿਆ ਪੁੱਤਰ, ਇਹ ਉਹੀ ਤੀਲੇ ਝਾੜੂ ਜਿਹੜੇ ਤੂੰ ਹੁਣੇ ਤੋੜੇ, ਪਰ ਜਦੋਂ ਇਹ ਇਕੱਠੇ ਹੋ ਗਏ ਤਾਂ ਤੇਰੇ ਲਈ ਤੋੜਨੇ ਔਖੇ ਹੋ ਗਏ। ਉਵੇਂ ਹੀ ਜੇ ਅਸੀਂ ਕੱਲੇ-ਕੱਲੇ ਸਿਸਟਮ ਦੇ ਖਿਲਾਫ ਲੜੀਏ ਨਾ, ਤਾਂ ਸਿਸਟਮ ਬੰਦੇ ਨੂੰ ਤੋੜ ਦਿੰਦਾ, ਪਰ ਜੇ ਝਾੜੂ ਵਾਂਗ ਇਕੱਠੇ ਹੋ ਜਾਈਏ ਨਾ, ਤਾਂ ਸਿਸਟਮ ਨੂੰ ਬਦਲਿਆ ਜਾ ਸਕਦਾ। ਸਿਸਟਮ ਨਾਲ ਲੜਨਾ ਪੈਂਦਾ ਤੇ ਲੜਨ ਲਈ ਤਾਕਤ ਚਾਹੀਦੀ ਹੁੰਦੀ ਹੈ।
ਤਾਕਤ?
ਹਾਂ।